ਇਹ ਮੁਸੀਬਤ ਬਣੀ ਪਈ ਹੈ, ਇਹ ਨੈਸ਼ਨਲ ਇਸ਼ੂ ਬਣ ਗਿਆ ਮੈਨੂੰ ਲੱਗਦਾ।
ਬਿਲਕੁਲ।
ਆ ਪੰਜਾਬੀ ਆ ਗਿਆ ਕਚੀਲਾ।
ਮੈਨੂੰ ਕਈ ਫੋਨ ਆਏ ਕਿ ਭਾਜੀ ਟਿਕਟਾਂ ਲੈ ਦਿਓ। ਮੈਂ ਕਿਹਾ ਵੀ ਮੈਂ ਕਿਹੜਾ ਭਗਵੰਤ ਮਾਨ ਲੱਗਿਆ। ਸਵੇਰੇ ਸੁੱਤਾ ਉੱਠਿਆ ਤੇ WhatsApp ਭਰਿਆ ਪਿਆ ਸੀਗਾ, ਅੱਧੇ ਮੈਸੇਜ ਯਾਰਾਂ ਦੋਸਤਾਂ ਦੇ ਸੀ, ਭਾਜੀ ਦੇਖ ਲਓ ਜੇ ਅਰੇਂਜ ਹੋ ਸਕਦੀ। ਪੰਦਰਾਂ ਮਿੰਟਾਂ 'ਚ, ਦਸ ਮਿੰਟਾਂ 'ਚ ਸਾਰੀਆਂ ਟਿਕਟਾਂ ਵਿਕ ਜਾਂਦੀਆਂ ਔਰ ਹਜ਼ਾਰਾਂ ਲੋਕ, ਲੱਖਾਂ ਲੋਕ ਅਜੇ ਵੀ ਪਿੱਛੇ ਖੜ੍ਹੇ ਆ ਜਿਨ੍ਹਾਂ ਨੂੰ ਟਿਕਟ ਨਹੀਂ ਮਿਲ ਰਹੀ ਔਰ ਉਹ ਜਾਣ ਲਈ ਕਾਹਲੇ ਨੇ।
ਜੀ ਜੀ
ਬਹੁਤ ਸਾਰੇ ਵਿਰੋਧ ਕਰ ਬੋਲਣ ਵਾਲੇ, ਪੁੱਠਾ ਸਿੱਧਾ ਬੋਲਣਾ ਬੋਲੀ ਜਾਓ, ਉਸ ਗੱਲ ਨਾਲ ਉਹਨੂੰ ਨਾ ਉਹਨੂੰ ਫਰਕ ਪੈਣਾ, ਨਾ ਉਹਦੇ ਔਰੇ ਨੂੰ ਫਰਕ ਪੈਣਾ, ਨਾ ਦਿਲਜੀਤ ਦੇ ਕੱਦ ਨੂੰ ਫਰਕ ਪੈਣਾ।
ਲੈ ਬਈ, ਬਹੁਤ ਗਰਮੀ ਆ ਕਚੀਲਾ ਜੱਜ। ਇਹ ਗਰਮੀ ਕਚੀਲਾ ਸੀ ਕਿ ਪੰਜਾਬੀਆਂ ਨੇ ਅੱਗ ਕੱਢੀ ਹੈ।
ਦੇਖੋ, ਦਿਲਜੀਤ ਨੇ ਨਾ ਉਸ ਦੌਰ ਤੋਂ ਕਿ ਇੱਕ ਇੱਕ ਸ਼ੋਅ ਦੇ ਵਿੱਚ ਉਹ ਸਲਿੱਪ ਕਰਦਾ, ਡਿੱਗਦਾ, ਐਮਬੈਰਸਮੈਂਟ ਹੁੰਦੀ ਹੈ, ਉੱਥੋਂ ਇੱਥੋਂ ਤੱਕ ਪਹੁੰਚਣਾ ਕਿ ਅਮਰੀਕਾ ਦੀ ਸਰਕਾਰ ਉਹਦੇ ਬਾਰੇ ਗੱਲਾਂ ਕਰਨ ਲੱਗ ਜੇ, ਤਾਂ ਇਹ ਛੋਟੀ ਗੱਲ ਨਹੀਂ।
ਜੀ। ਮੱਕੜ ਸਾਹਿਬ, Diljit Dosanjh ਦੀ ਚਰਚਾ ਜਿੰਨੀ ਕੀਤੀ ਜਾਏ ਓਨੀ ਘੱਟ ਹੈ। ਪਿਛਲੇ ਦਿਨਾਂ 'ਚ ਉਹਨਾਂ ਦੇ show Vancouver sold out, U K ਕੀਤਾ ਉੱਥੇ ਸੋਲਡ ਆਊਟ, ਸਾਰੇ ਮਤਲਬ ਜਿਹੜਾ ਉਹਨਾਂ ਦਾ ਟੂਰ ਹੋਇਆ ਸੋਲਡ ਆਊਟ ਰਿਹਾ। ਹੁਣ ਉਹਨਾਂ ਨੇ ਇੰਡੀਆ ਟੂਰ ਅਨਾਉਂਸ ਕੀਤਾ ਤੇ ਅੱਧੇ ਘੰਟੇ 'ਚ ਜਿਹੜੀਆਂ ਪਹਿਲੇ ਫੇਜ਼ ਦੀਆਂ ਟਿਕਟਾਂ ਸੀਗੀਆਂ ਉਹ ਸੋਲਡ ਆਊਟ ਹੋ ਗਈਆਂ। ਕੀ ਟਿਕਟਾਂ ਮਿਲਣਗੀਆਂ ਲੋਕਾਂ ਨੂੰ, ਲੋਕ ਦੇਖਣ ਜਾ ਸਕਣਗੇ?
ਇਹ ਮੁਸੀਬਤ ਬਣੀ ਪਈ ਹੈ, ਇਹ ਨੈਸ਼ਨਲ ਇਸ਼ੂ ਬਣ ਗਿਆ ਮੈਨੂੰ ਲੱਗਦਾ।
ਬਿਲਕੁਲ।
ਮੈਨੂੰ ਕਈ ਫੋਨ ਆਏ ਕਿ ਭਾਜੀ ਟਿਕਟਾਂ ਲੈ ਦਿਓ। ਮੈਂ ਕਿਹਾ ਵੀ ਮੈਂ ਕਿਹੜਾ ਭਗਵੰਤ ਮਾਨ ਲੱਗਿਆ ਵੀ ਟਿਕਟਾਂ ਲੈ ਦਿਆਂ। ਮਜ਼ਾਕ ਦੀ ਗੱਲ ਆਪਣੀ ਥਾਂ ਹੈ, ਪਰ ਸੋਲਡ ਆਊਟ ਸ਼ਬਦ ਛੋਟਾ ਸ਼ਬਦ ਹੈ, ਉਹਦਾ ਕਾਰਨ ਹੈ ਇੱਕ ਕਿ ਪੰਦਰਾਂ ਮਿੰਟਾਂ 'ਚ, ਦਸ ਮਿੰਟਾਂ 'ਚ ਸਾਰੀਆਂ ਟਿਕਟਾਂ ਵਿਕ ਜਾਂਦੀਆਂ ਔਰ ਹਜ਼ਾਰਾਂ ਲੋਕ, ਲੱਖਾਂ ਲੋਕ ਅਜੇ ਵੀ ਪਿੱਛੇ ਖੜ੍ਹੇ ਆ ਜਿਨ੍ਹਾਂ ਨੂੰ ਟਿਕਟ ਨਹੀਂ ਮਿਲ ਰਹੀ ਔਰ ਉਹ ਜਾਣ ਲਈ ਕਾਹਲੇ ਨੇ।
ਛੋਟਾ ਸ਼ਬਦ ਹੈ। ਜੀ ਜੀ।
ਮਤਲਬ ਕਿ ਵੈਨਿਊਜ਼ ਛੋਟੇ ਪੈ ਗਏ ਹੈ, ਮਤਲਬ ਕਿ ਥਾਂ ਛੋਟੀ ਪੈ ਜਾਣੀ ਹੈ ਜਿੱਥੇ ਸ਼ੋਅ ਹੋ ਰਿਹਾ।
ਬਿਲਕੁਲ
ਮੈਨੂੰ ਨਹੀਂ ਪਤਾ ਚੰਡੀਗੜ੍ਹ ਕਿੱਥੇ ਹੋ ਰਿਹਾ ਇਹ ਸ਼ੋਅ, ਪਤਾ ਨਹੀਂ ਹਾਲੇ ਉਹਨਾਂ ਨੇ ਜਗ੍ਹਾ ਅਨਾਉਂਸ ਕੀਤੀ ਹੈ ਕਿ ਨਹੀਂ ਕੀਤੀ। ਵੀਹ, ਤੀਹ, ਚਾਲੀ, ਪੰਜਾਹ ਹਜ਼ਾਰ ਦਾ ਤਾਂ ਘੱਟੋ ਘੱਟ ਜੇ ਕਰਾਊਡ ਹੋਊਗਾ ਤਾਂ ਸੈਂਕੜੇ ਲੋਕ ਤਾਂ, ਮਤਲਬ ਮੈਨੂੰ ਜਦੋਂ ਤੋਂ ਹੋਇਆ ਮੈਨੂੰ ਪਤਾ ਨਹੀਂ ਸੀ ਸ਼ੋਅ ਹੈ, ਤੇ ਮੈਂ ਆਪਣੀ ਸਵੇਰੇ ਸੁੱਤਾ ਉੱਠਿਆ ਤੇ WhatsApp ਭਰਿਆ ਪਿਆ ਸੀਗਾ, ਅੱਧੇ ਮੈਸੇਜ ਯਾਰਾਂ ਦੋਸਤਾਂ ਦੇ ਸੀ, ਭਾਜੀ ਦੇਖ ਲਓ ਜੇ ਅਰੇਂਜ ਹੋ ਸਕਦੀ ਹੈ ਕਿਤੋਂ, ਹਾਂ ਵੀ ਕਿਤੋਂ ਅਰੇਂਜ ਕਰ ਲਓ, ਤੁਹਾਨੂੰ ਮਿਲੇ ਤਾਂ ਮੈਨੂੰ ਦੇ ਦਿਆ ਜੇ, ਨਾ ਤਾਂ ਮੈਂ ਉਹ ਇਲਾਕੇ ਦਾ, ਮੇਰੇ ਵੱਲੋਂ ਤਾਂ ਜਵਾਬ ਹੀ ਹੈ ਨਾ।
ਬਿਲਕੁਲ। ਨਹੀਂ, ਮੈਂ ਤਾਂ ਆਪ ਤੁਹਾਨੂੰ ਕਹਿਣ ਲੱਗਿਆ ਸੀਗਾ ਵੀ ਮੈਨੂੰ ਪਲੀਜ਼ ਅਰੇਂਜ ਕਰ ਲਓ। ਮਤਲਬ ਤੁਹਾਡੇ ਵੱਲੋਂ ਜਵਾਬ ਹੈ। ਫਿਰ ਦੋਸਾਂਝ ਸਾਹਿਬ
ਉਹ ਜਿਵੇਂ ਸੁਖਬੀਰ ਬਾਦਲ ਨੇ ਇੱਕ ਵਾਰ ਕਿਹਾ ਸੀ ਵੀ ਮੈਂ ਫੋਨ ਕਰਕੇ ਥਾਰ ਲਵਾਉਂਦਾ ਸੀ, ਦਵਾਉਂਦਾ ਸੀ, ਜਾਂ ਆਪਾਂ ਸੁਖਬੀਰ ਬਾਦਲ ਨੂੰ ਕਹੀਏ ਕਿ ਬਾਦਲ ਸਾਹਿਬ ਟਿਕਟਾਂ ਅਰੇਂਜ ਕਰਾ ਕੇ ਦਿਓ, ਜਾਂ ਸੀਐਮ ਮਾਨ ਨੂੰ ਕਹੀਏ।
ਜੀ, ਬਿਲਕੁਲ।
ਇੱਕ ਰਾਹ ਹੈਗਾ ਵੀ ਜੇ ਸ਼ਾਇਦ Diljit Dosanjh ਆਪ ਹੀ ਫੋਨ ਕਰ ਦੇਣ ਵੀ ਜਗਪ੍ਰੀਤ ਆ ਜਾਓ, ਤੁਸੀਂ ਮੂਹਰਲੀ ਕਤਾਰ 'ਚ ਉੱਥੇ ਖੜ੍ਹ ਜਿਓ ਤੇ ਦੇਖ ਲੈਂਦੇ ਹਾਂ।
ਨਹੀਂ, ਬਿਲਕੁਲ, ਉਹਨਾਂ ਨੂੰ ਰਿਕੁਐਸਟ।
ਪਰ ਇਹ ਚਲੋ ਇੱਕ ਲਾਈਟਰ ਨੋਟ ਤੇ ਮਜ਼ਾਕ ਦੀ ਗੱਲ ਹੈ, ਪਰ ਇਹ Diljit Dosanjh ਦੇ ਉਸ ਦੌਰ ਦੀ ਕਹਾਣੀ ਹੈ ਕਿ ਜਿੱਥੇ ਬੰਦਾ ਪੈਸੇ ਨਾਲ ਮੈਜਰ ਨਹੀਂ ਹੋਣਾ, ਬੰਦਾ ਉਹਦੀ ਕਿੰਨੀ ਸ਼ੋਹਰਤ ਹੈ ਉਹ ਇਸ ਗੱਲ ਨਾਲ ਮੈਜਰ ਨਹੀਂ ਹੋਣੀ ਕਿ ਉਹਦੇ ਕੋਲ ਪ੍ਰਾਪਰਟੀ ਕਿੰਨੀ ਪਈ ਹੈ ਜਾਂ ਉਹਦੇ ਕੋਲੇ ਕਾਰਾਂ ਕਿੰਨੀਆਂ ਮਹਿੰਗੀਆਂ ਨੇ।
ਬਿਲਕੁਲ। ਜੀ,
ਜਿਵੇਂ ਕਿ ਇਸ ਦੌਰ ਦੇ ਵਿੱਚ ਕੁਲਦੀਪ ਮਾਣਕ ਸਾਹਿਬ ਦਾ ਜ਼ਿਕਰ ਆਉਂਦਾ ਰਿਹਾ, ਉਸ ਉਸ ਹਰ ਦੌਰ ਦੇ ਹਿਸਾਬ 'ਤੇ ਚਮਕੀਲੇ ਦਾ ਜ਼ਿਕਰ ਆਉਂਦਾ ਰਿਹਾ, ਕਿਵੇਂ ਗੁਰਦਾਸ ਮਾਨ ਸਾਹਿਬ ਲੱਖਾਂ ਦੀ ਗਿਣਤੀ 'ਚ ਇਕੱਠ ਕਰਦੇ ਰਹੇ, ਲੋਕਾਂ ਨੂੰ ਲੋਕ ਦੇਖਣ ਲਈ ਕੰਧਾਂ ਟੱਪਦੇ ਸੀ।
ਬਿਲਕੁਲ। ਬਿਲਕੁਲ।
ਅੱਜ ਉਸੇ ਦੌਰ ਦੇ ਮਾਡਰਨ ਵਰਲਡ ਦੇ ਇਸ ਦੌਰ ਦੇ ਵਿੱਚ ਮੈਨੂੰ ਲੱਗਦਾ ਇਹ ਦਿਲਜੀਤ ਦਾ ਦੌਰ ਹੈ ਜਿੱਥੇ ਪੂਰੀ ਦੁਨੀਆ ਉਹਨੂੰ ਦੇਖਣ ਲਈ ਤਰਸ ਰਹੀ ਹੈ। ਔਰ ਤੁਸੀਂ ਗਾਣੇ ਤਾਂ ਵੈਸੇ ਵੀ ਸੁਣ ਸਕਦੇ ਹੋ, ਕਾਰ 'ਚ ਲਾ ਲਓ ਜਾਂ ਅਦਰਵਾਈਜ਼ ਲਾ ਲਓ, ਪਰ ਜਗਪ੍ਰੀਤ ਮੈਨੂੰ ਲੱਗਦਾ ਕਿ ਸ਼ੋਅ ਜਿਸ ਤਰੀਕੇ ਨਾਲ ਸ਼ੋਅ ਦੀਆਂ ਤਸਵੀਰਾਂ ਆਈਆਂ, ਜਿਸ ਤਰੀਕੇ ਨਾਲ ਇੰਸਟਾਗ੍ਰਾਮ 'ਤੇ ਦਿਲਜੀਤ ਆਪਦੇ ਸ਼ੋਅ, ਉਹਦੀ ਐਂਟਰੀ, ਉਹਦਾ ਇੱਕ ਆਪਣਾ ਹੀ ਕਰੇਜ਼ ਹੈ।
ਜੀ। ਜੀ।
ਹੁਣ ਬਹੁਤ ਸਾਰੇ ਵਿਰੋਧ ਕਰ ਬੋਲਣ ਵਾਲੇ ਪੁੱਠਾ ਸਿੱਧਾ ਬੋਲਣਾ ਬੋਲੀ ਜਾਓ, ਉਸ ਗੱਲ ਨਾਲ ਉਹਨੂੰ ਨਾ ਉਹਨੂੰ ਫਰਕ ਪੈਣਾ, ਨਾ ਉਹਦੇ ਔਰੇ ਨੂੰ ਫਰਕ ਪੈਣਾ, ਨਾ ਦਿਲਜੀਤ ਦੇ ਕੱਦ ਨੂੰ ਫਰਕ ਪੈਣਾ।
ਜੀ।
ਬਹੁਤ ਸਾਰੀਆਂ ਗੱਲਾਂ, ਕੋਈ ਇਲੂਮੀਨਾਟੀ ਦੀ ਨਸੀਬ ਨੇ ਗੱਲ ਕੀਤੀ ਸੀ ਅਤੇ ਬੜਾ ਕੁਛ ਬੋਲਿਆ ਜਾਂਦਾ ਰਿਹਾ, ਪਰ ਮੈਨੂੰ ਲੱਗਦਾ ਹੈ ਕਿ ਇਸ ਦੌਰ ਦਾ ਜੇ ਕਿੰਗ ਹੈ, ਇਸ ਇਸ ਦੌਰ ਦਾ ਜੇ ਗ੍ਰੇਟੈਸਟ ਆਫ ਆਲ ਟਾਈਮ ਹੈ ਤਾਂ ਉਹ Diljit Dosanjh ਹੈ, ਇਸ 'ਚ ਕੋਈ ਦੋ ਰਾਏ ਨਹੀਂ।
Diljit ਹੈ। ਹੋਰ ਵੀ ਮੱਕੜ ਸਾਹਿਬ ਜਿਹੜੇ
ਨੋ ਡਾਊਟ ਕਿ ਅੱਜ ਅੱਜ ਕਰਨ ਔਜਲਾ ਵੀ ਬਹੁਤ ਕਮਾਲ ਕਰ ਰਿਹਾ। ਦੇਖੋ, ਸਿੱਧੂ ਮੂਸੇਵਾਲੇ ਦੇ ਰਹਿੰਦਿਆਂ ਸਿੱਧੂ ਬਹੁਤ ਵੱਡਾ ਸੀ, ਉਹਨੇ ਨੇੜੇ ਨਹੀਂ ਲੱਗਣ ਦਿੱਤਾ ਸੀ ਕਿਸੇ ਨੂੰ, ਪਰ ਅੱਜ ਕਰਨ ਔਜਲਾ ਦੇ ਦੋ ਗੀਤਾਂ ਨੇ ਉਹਨੂੰ ਇੱਕ ਨਵਾਂ ਹੀ ਮੁਕਾਮ ਦਿੱਤਾ, ਤੌਬਾ ਤੌਬਾ ਔਰ ਆਹ ਜਿਹੜਾ ਦੂਜਾ ਇੱਕ ਗੀਤ ਆਇਆ ਸੀ ਪਿੱਛੇ ਸੌਫਟਲੀ, ਆਹ ਦੋ ਗੀਤਾਂ ਨੇ ਉਹਦਾ ਲੈਵਲ ਹੀ ਚੇਂਜ ਕਰਤਾ ਮੈਨੂੰ ਲੱਗਦਾ।
ਬਹੁਤ ਵੱਡਾ ਜੀ, ਸੌਫਟਲੀ। ਨਹੀਂ, ਹੋਰ ਵੀ ਬੜੇ ਮਤਲਬ
ਤੇ ਪਰ ਆਹ ਦੋ ਦੋ ਗੀਤ ਐਸੇ ਹੈ ਜਿਨ੍ਹਾਂ ਨੇ ਉਹਦਾ ਲੈਵਲ ਚੇਂਜ ਕਰਤਾ ਮੈਨੂੰ ਲੱਗਦਾ।
ਜੀ ਜੀ
ਔਰ ਉਹਦੀ ਵੀ ਸਟਰਗਲ ਹੈ ਮੁੰਡੇ ਦੀ, ਉਹਦੀ ਵੀ ਮਿਹਨਤ ਹੈ, ਉਹਨੇ ਬਿਨਾਂ ਮਾਂ ਪਿਓ ਤੋਂ ਇਸ ਇਸ ਜਗ੍ਹਾ ਤੇ ਪਹੁੰਚਣਾ। ਪਰ ਮੈਂ ਇਹ ਮਹਿਸੂਸ ਕਰਦਾ ਕਿ ਈਵਨ ਕਰਨ ਔਜਲੇ ਦੇ ਵੀ ਸ਼ੋਜ਼ ਬਹੁਤ ਵੱਡੇ ਗਏ, ਜਿਹੜੇ ਸ਼ੋਅ 'ਚ ਬੂਟ ਕਿੱਥੇ ਵੱਜਿਆ ਉਹਨਾਂ ਦੇ, ਇੱਕ ਸ਼ੋਅ ਲੰਡਨ ਵੱਜਿਆ ਨਾ, ਉਹ ਇਹ ਨਹੀਂ ਹੋਣਾ ਚਾਹੀਦਾ ਮੈਨੂੰ ਲੱਗਦਾ।
ਉਹਨਾਂ ਦੇ ਵੀ ਸੋਲਡ ਆਊਟ ਹੋਏ ਆ ਲੰਡਨ 'ਚ। ਜੀ।
ਜੇ ਤੁਸੀਂ ਆਰਟਿਸਟ ਨੂੰ ਲਾਈਕ ਨਹੀਂ ਕਰਦੇ, ਨਾ ਜਾਓ ਤੁਸੀਂ ਉੱਥੇ, ਹਨਾ। ਕੋਈ ਵੀ ਹੈ, ਮੈਂ ਤਾਂ ਇਹ ਗੱਲ ਕਹਿਣਾ ਕਿ ਤੁਹਾਡੀ ਜੇ ਕਈ ਵਾਰੀ ਹੁੰਦਾ ਕਿ ਤੁਸੀਂ ਇੱਕ ਨੂੰ ਪਿਆਰ ਕਰਦੇ ਹੋ ਤੇ ਦੂਜੇ ਨੂੰ ਐਵੇਂ ਹੀ ਨਫ਼ਰਤ ਕਰਨ ਲੱਗ ਜਾਂਦੇ ਹੋ।
ਬਿਲਕੁਲ
ਬੀਫ ਤਾਂ ਸਿੰਗਰਾਂ ਦੇ ਵਿੱਚ ਆਪਸੀ ਹੁੰਦੀ ਹੈ ਤੇ ਫੈਨਸ ਜਿਹੜੇ ਆ ਉਹ ਪਤਾ ਨਹੀਂ ਕਿਉਂ ਲੜਨ ਤੱਕ ਜਾਂਦੇ। ਤੁਸੀਂ ਜਿਹਨੂੰ ਲਾਈਕ ਕਰਦੇ ਹੋ ਉਹਨੂੰ ਸੁਣੀ ਜਾਓ, ਆਹ ਗੱਲਾਂ ਠੀਕ ਨਹੀਂ ਹੈ।
ਬਿਲਕੁਲ ਬਿਲਕੁਲ
ਸੋ ਮੈਨੂੰ ਲੱਗਦਾ, ਦੇਖੋ, ਦਿਲਜੀਤ ਨੇ ਨਾ ਉਸ ਦੌਰ ਤੋਂ ਕਿ ਇੱਕ ਇੱਕ ਸ਼ੋਅ ਦੇ ਵਿੱਚ ਉਹ ਸਲਿੱਪ ਕਰਦਾ, ਡਿੱਗਦਾ, ਐਮਬੈਰਸਮੈਂਟ ਹੁੰਦੀ ਹੈ, ਉੱਥੋਂ ਇੱਥੋਂ ਤੱਕ ਪਹੁੰਚਣਾ ਕਿ ਅਮਰੀਕਾ ਦੀ ਸਰਕਾਰ ਉਹਦੇ ਬਾਰੇ ਗੱਲਾਂ ਕਰਨ ਲੱਗ ਜੇ, ਤਾਂ ਇਹ ਛੋਟੀ ਗੱਲ ਨਹੀਂ ਹੈ।
ਜੀ। ਤੁਹਾਡਾ ਜਸਟਿਨ ਟਰੂਡੋ ਉਹਦੇ ਸ਼ੋਅ 'ਚ ਆਏ, ਸ਼ੋਅ 'ਚ ਗਏ ਉਹਦੇ।
ਸ਼ੋਅ 'ਚ ਗਿਆ ਹਨਾ, ਹਾਂ, ਛੋਟੀ ਗੱਲ ਨਹੀਂ ਹੈ ਉਹ।
ਇਹ ਮਤਲਬ ਇੱਕ ਜਦੋਂ ਦੇਸ਼ ਇਨਵੋਲਵ ਹੋਣ ਲੱਗ ਜਾਣ ਤਾਂ
ਪੂਰੀ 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 ਦੁਨੀਆ ਫੈਨ ਹੈ। ਮੈਨੂੰ ਲੱਗਦਾ ਕਿ ਨਾਨ ਜਿੱਥੇ ਪੰਜਾਬੀ ਘੱਟ ਵੀ ਨੇ ਨਾ, ਉਹਨਾਂ ਮੁਲਕਾਂ 'ਚ ਵੀ ਹੁਣ ਪਿੱਛੇ ਜੇ ਕਿੰਨਾਂ ਨੇ ਦਿਲਜੀਤ ਨੂੰ ਫੋਲੋ ਕੀਤਾ, ਕਿਸੇ ਵੱਡੇ, ਬਹੁਤ ਵੱਡੇ ਬੰਦੇ ਨੇ, ਮੇਰੇ ਖਿਆਲ will Smith ਨੇ ਕੀਤਾ, will Smith ਨੇ ਕੀਤਾ ਸ਼ਾਇਦ ਹਨਾ, ਉਹਨੂੰ ਫੋਲੋ ਕੀਤਾ।
will Smith ਸੀਗਾ ਸ਼ਾਇਦ ਜੀ।
ਤੁਸੀਂ ਦੇਖੋ ਤੇ it means ਕਿ ਪੰਜਾਬੀ ਮਿਊਜ਼ਿਕ ਜਿਹੜਾ ਹੈ ਉਹ ਕਿੱਥੇ ਤੱਕ ਲੈ ਕੇ ਜਾ ਰਹੀ ਹੈ,
ਬਹੁਤ ਸਾਰੇ, ਮੈਂ ਤਾਂ ਸਾਰੇ ਹੀ, ਮੈਂ ਤਾਂ ਅਕਸਰ ਇਹ ਸ਼ੋਅ 'ਚ ਇਹ ਗੱਲ ਕਹਿਣਾ ਹੁੰਦਾ, ਚਾਹੇ ਉਹ ਮਤਲਬ ਜਿੰਨੇ ਆਪਣੇ ਪੰਜਾਬ ਦੇ ਰਿਨਾਊਂਡ ਆਰਟਿਸਟ ਨੇ, ਸ਼ੁਭ ਹੋ ਗਿਆ, ਏ ਪੀ ਢਿੱਲੋਂ ਹੋ ਗਿਆ, ਕਰਨ ਔਜਲਾ ਹੋ ਗਿਆ, Diljit Dosanjh ਹੋ ਗਿਆ, ਹੋਰ ਵੀ ਬੜੇ ਨਾਮੀ ਕਲਾਕਾਰ ਨੇ। ਮਤਲਬ ਇਹਨਾਂ ਨੇ ਜਿਹਨੂੰ ਕਹਿੰਦੇ ਨਾ ਵੀ ਧੱਕ ਪਾ ਰੱਖੀ ਹੈ ਇੰਡਸਟਰੀ 'ਚ ਸਾਰਿਆਂ ਨੇ।
ਕੋਈ ਦੋ ਰਾਏ ਨਹੀਂ। ਔਰ ਚੰਡੀਗੜ੍ਹ ਵਾਲੇ ਸ਼ੋਅ ਲਈ ਐਕਸਾਈਟਡ ਨੇ, ਉਮੀਦ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਭਾਜੀ ਵੈਨਿਊ ਹੋਰ ਵੱਡਾ ਕਰ ਲਓ, ਹੋਰ ਟਿਕਟਾਂ ਦਿਓ, ਲੋਕ ਦੇਖਣ ਆਉਣਾ ਚਾਹੁੰਦੇ ਆ ਤੁਹਾਨੂੰ।
ਬਿਲਕੁਲ, ਹੋਰ ਟਿਕਟਾਂ ਦਿਓ, ਲੋਕ ਦੇਖਣ ਆਉਣਾ ਚਾਹੁੰਦੇ।